ਹੈਲੋ, ਹਾਂ ਪੂਜਾ।
ਹਾਂਜੀ ਅੰਕਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਠੀਕ ਹੈ ਅੰਕਲ, ਪੂਜਾ ਕੀ ਕਰੀ ਜਾਂਦੀ ਹੈ?
ਉਹ ਇੱਥੇ ਹੀ ਹੈ, ਕੁਛ ਨਹੀਂ, ਬਸ ਪਾਸੇ ਸੀਗੀ ਮੈਂ ਉੱਥੋਂ, ਉਹ ਤੋਂ ਪਾਸੇ ਹੋ ਕੇ call ਲਾਈ ਤੈਨੂੰ ਮੈਂ।
ਅੱਛਾ।
ਹਾਂ।
ਅਸੀਂ ਦੋਨੇ ਸਹੇਲੀਆਂ, ਦੋਨਾਂ ਦਾ ਨਾਮ ਪੂਜਾ ਸਾਡਾ ਹੈ ਨਾ।
ਹਾਂ ਤੇ ਹੋਰ, ਤੇ ਅਸੀਂ ਕਰਦੇ ਹਾਂ ਤੁਹਾਡੀ ਪੂਜਾ।
ਕਿਵੇਂ ਅੰਕਲ, ਸਮਝ ਨਹੀਂ ਆਈ।
ਸਮਝ ਕਿਉਂ ਨਹੀਂ ਆਈ? ਉਹ ਤੂੰ ਇੱਕ ਚੀਜ਼ ਸੁਣੀ ਹੈ, ਸ਼ੂਗਰ ਡੈਡੀ?
ਹਾਂ, ਸ਼ੂਗਰ ਡੈਡੀ ਜਿਹੜੇ ਵੱਡੀ ਉਮਰ ਦੇ ਬॉयਫ੍ਰੈਂਡ ਹੁੰਦੇ ਆ।
ਅੱਛਾ, ਸ਼ੂਗਰ ਡੈਡੀ, ਸ਼ੂਗਰ ਮੋਮ, ਹਨਾ?
ਹਾਂ।
ਤੇ ਮੈਂ ਸੁਣਿਆ, ਮੈਂ ਇੱਕ ਮੇਰੀ ਪਲਾਨਿੰਗ ਸੀ ਵੀ ਨਾਲੇ ਤੈਨੂੰ ਵੀ ਤੇਰੀ ਵੀ ਜ਼ਰੂਰਤ ਪੂਰੀ ਹੋ ਜਾਏਗੀ, ਤੇ ਕਿਉਂ ਨਾ ਮੈਂ ਸ਼ੂਗਰ ਡੈਡੀ ਵਾਸਤੇ ਤੈਨੂੰ ਇੱਕ ਪ੍ਰਪੋਜ਼ਲ ਦੇ ਰਿਹਾ, ਤਾਂ ਤੇਰਾ ਕੀ ਇਸ ਬਾਰੇ ਵਿਚਾਰ ਕੀ ਹੈ?
ਮਤਲਬ ਤੁਸੀਂ ਮੇਰੇ ਸ਼ੂਗਰ ਡੈਡੀ ਬਣਨਾ ਚਾਹੁੰਦੇ ਹੋ?
ਹਾਂ, ਤੇਰਾ ਸ਼ੂਗਰ ਡੈਡੀ ਬਣਨਾ ਚਾਹੁੰਦਾ ਮੈਂ।
ਨਹੀਂ ਨਹੀਂ, ਤੁਸੀਂ ਤਾਂ ਮੇਰੀ ਫਰੈਂਡ ਹੈ ਜਿਹੜੀ ਪੂਜਾ, ਉਹਦੇ ਡੈਡੀ ਹੋ, ਫਿਰ ਮੇਰੇ ਸ਼ੂਗਰ ਡੈਡੀ ਕਿਵੇਂ ਬਣ ਜਾਓਗੇ?
ਤੇ ਫਿਰ ਉਹਦੀ ਤੂੰ ਫਰੈਂਡ ਹੈ, ਫਿਰ ਆਪਾਂ ਵੀ ਤਾਂ ਫਰੈਂਡ ਬਣ ਜਾਂਗੇ ਨਾ, ਫਿਰ ਦਿੱਕਤ ਕੀ ਹੈ ਗੱਲ? ਨਾਲੇ ਕੋਈ ਪ੍ਰੋਬਲਮ ਨਹੀਂ, ਘਰ ਦੀ ਗੱਲ ਘਰੇ ਰਹਿ ਜੂਗੀ।
ਫਿਰ ਮੈਂ ਜਦੋਂ ਪੂਜਾ ਨੂੰ ਮਿਲਣ ਆਈ ਹੋਈ, ਫਿਰ ਤੁਸੀਂ ਤਾਂ ਮੇਰੇ ਉਹ ਕਰਿਆ ਕਰੋਗੇ, ਪਿਆਰ ਕਰਿਆ ਕਰੋਗੇ ਮੈਨੂੰ।
ਉਹ ਐਵੇਂ ਨਹੀਂ ਹੁੰਦਾ ਗਾ, ਉਹ ਥੋੜ੍ਹਾ ਘਰ ਦੀ ਗੱਲ ਜਿਹੜੀ ਘਰ 'ਚ ਹੁੰਦੀ ਹੈ ਨਾ, ਉਹ ਥੋੜ੍ਹੀ ਪਲਾਨਿੰਗ ਨਾਲ ਚੱਲਣਾ ਪੈਂਦਾ ਉਹ ਕੰਮ 'ਚ ਸਾਰੇ 'ਚ। ਹਾਂ, ਪਲਾਨਿੰਗ ਨਾਲ ਚੱਲਣਾ ਪੈਂਦਾ ਕਿਉਂਕਿ ਚੱਕਰ ਪਤਾ ਕੀ ਹੁੰਦਾ ਇਹਦੇ ਵਿੱਚ, ਜਦੋਂ ਤੂੰ ਘਰੇ ਆਏਂਗੀ ਉਹ ਤਾਂ ਫਿਰ ਤੂੰ ਮੇਰੀ ਉਹਦੀ ਆਪਦੀ ਫਰੈਂਡ ਨੂੰ ਮਿਲਣ ਆਈ ਨਾ, ਉਦੋਂ ਆਪਾਂ ਬਿਲਕੁਲ ਵੀ ਨਹੀਂ ਪਤਾ ਲੱਗਣ ਦੇਣਾ ਕਿਸੇ ਨੂੰ।
ਅੱਛਾ, ਵੀ ਕਿਸੇ ਨੂੰ ਸ਼ੱਕ ਨਾ ਹੋ ਜੇ ਆਪਣੇ 'ਤੇ।
ਨਾ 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 ਨਾ, ਕੋਈ ਸ਼ੱਕ ਨਹੀਂ ਹੁੰਦਾ। ਪਹਿਲਾਂ ਮੈਨੂੰ ਇਹ ਦੱਸ ਪੂਜਾ, ਤੇਰਾ ਮਨ ਹੈਗਾ ਜਾਂ ਨਹੀਂ ਹੈ? ਜੇ ਤੇਰਾ ਮਨ ਹੈ ਤਾਂ ਮੈਨੂੰ ਦੱਸ ਦੇ।
ਮੈਨੂੰ ਤੁਸੀਂ ਬਹੁਤ ਹੀ ਕਮਾਲ ਦੇ ਲੱਗਦੇ ਹੋਗੇ, ਬਹੁਤ ਉਹ ਲੱਗਦੇ ਹੋਗੇ ਹੈ ਨਾ, ਵੀ ਮੈਂ ਵੀ ਇੱਕ ਬੋਆਏਫਰੈਂਡ ਬਣਾਉਣਾ ਚਾਹੁੰਦੀ ਹਾਂ ਜੋ ਮੇਰੇ ਖਰਚ ਜੇ, ਜੋ ਮੇਰਾ ਖਿਆਲ ਰੱਖ ਸਕੇ, ਮੈਨੂੰ ਚੰਗਾ ਮਾੜਾ ਦੱਸ ਸਕੇ।
ਹਮ,
ਲੇਕਿਨ ਤੁਸੀਂ ਤਾਂ ਬਹੁਤ ਵੱਡੇ ਹੋ ਮੇਰੇ ਤੋਂ।
ਤੇ ਫਿਰ ਪ੍ਰੋਬਲਮ ਕਿੱਥੇ ਹੈ? ਵੱਡੇ ਆ ਤਾਂ ਫਿਰ।
ਤੁਸੀਂ ਮੇਰੇ ਫਰੈਂਡ ਬਣ ਜਾਓ ਨਾ, ਓਨਲੀ ਫਰੈਂਡ ਬਣ ਜਾਓ।
ਓਨਲੀ ਫਰੈਂਡ ਥੋੜ੍ਹੀ ਹੁੰਦਾ ਲੈ, ਕਮਾਲ ਕਰਦੇ ਹੋ, ਓਨਲੀ ਫਰੈਂਡ ਬਣ ਜਾਓ। ਓਨਲੀ ਫਰੈਂਡ ਕੀ ਹੁੰਦਾ ਲੈ ਦੱਸ, ਕਮਾਲ ਕਰਦੇ ਹੋ। ਹੂੰ।
ਫਿਰ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ।
ਹੂੰ। ਐਵੇਂ ਨਹੀਂ ਦੱਸਣਾ, ਤੂੰ ਮੈਨੂੰ ਹੁਣੇ call ਤੇ ਦੱਸ ਦੇ, ਕਿਤੇ ਰਿਕਾਰਡਿੰਗ ਤਾਂ ਨੀ ਲਾਈ ਬੈਠੀ, ਕਿਤੇ ਤੂੰ ਪੂਜਾ ਨੂੰ ਸੁਣਾ ਦੇ।
ਨਹੀਂ ਨਹੀਂ, ਮੈਂ ਕੋਈ call ਨਹੀਂ ਲਾਈ।
ਕਈ ਵਾਰੀ ਅੱਜ ਕੱਲ੍ਹ ਨਾ ਪਤਾ ਤੁਸੀਂ ਬਹੁਤ ਜ਼ਿਆਦਾ ਨਾ ਰਿਕਾਰਡਿੰਗ ਇੱਦਾਂ ਦਾ ਵਾਇਰਲ, ਰਿਕਾਰਡਿੰਗਾਂ ਵਾਇਰਲ ਹੋ ਜਾਂਦੀਆਂ ਇੱਦਾਂ ਇੱਦਾਂ YouTube, Facebook ਵਗੈਰਾ 'ਤੇ ਸੁਣਦੇ ਹੁੰਦੇ ਆ ਨਾ ਵੀ ਅੰਕਲ ਨੇ ਉਹਨੂੰ ਫੋਨ ਲਾ ਲਿਆ, ਉਹਨੂੰ ਫੋਨ ਲਾ ਲਿਆ, ਹਨਾ? ਸਮਝ ਜਾ ਕਰੋ।
ਨਹੀਂ, ਰਿਕਾਰਡਿੰਗ ਨਹੀਂ ਲਾਈ ਅੰਕਲ, ਮੈਂ ਤੁਹਾਡੀ ਰਿਕਾਰਡਿੰਗ ਥੋੜ੍ਹੀ ਕਰ ਰਹੀ।
ਅੱਛਾ।
ਹਮ,
ਕੀ ਕਰ ਰਹੀ ਹੈ? ਤੇਰੇ ਕੋਲੇ ਹੈ ਕਿ ਤੇਰੇ ਕੋਈ?
ਨਾ ਨਾ, ਕੋਈ ਵੀ ਨਹੀਂ ਕੋਲੇ ਮੇਰੇ ਤਾਂ।
ਜਿੰਨੀ ਸੋਹਣੀ ਤੂੰ ਹੈ, ਉਦੋਂ ਜ਼ਿਆਦਾ ਸੋਹਣੀ ਤੇਰੀ ਮੰਮੀ ਹੈ, ਹੈਂ?
ਹੁਣ ਅੰਕਲ ਮੈਨੂੰ ਐਂ ਦੱਸੋ, ਤੁਸੀਂ ਮੇਰੀ ਮੰਮੀ ਦੇ ਸ਼ੂਗਰ ਡੈਡੀ ਬਣਨਾ ਕਿ ਮੇਰੇ ਬਣਨਾ?
ਤੇਰੀ ਮੰਮੀ ਦਾ ਸ਼ੂਗਰ ਡੈਡੀ ਥੋੜ੍ਹੀ ਬਣ ਸਕਦਾ ਹੈ। ਤੂੰ ਪਾਗਲ ਦੀ ਪਾਗਲ ਤੂੰ ਰਹਿ ਗਈ ਨਾ। ਤੂੰ ਐਵੇਂ ਇੰਨੀ ਪੜ੍ਹਾਈ ਕੀਤੀ, ਤੈਨੂੰ ਸ਼ੂਗਰ ਡੈਡੀ ਦਾ ਉਹੀ ਨਹੀਂ ਪਤਾ, ਡੈਫੀਨੇਸ਼ਨ ਹੀ ਨਹੀਂ ਪਤਾ ਕਿ what is sugar daddy.
ਹਾਂ, ਦੱਸੋ ਫਿਰ ਤੁਸੀਂ।
ਤੈਨੂੰ ਪਤਾ ਹੀ ਸ਼ੂਗਰ ਡੈਡੀ ਕੌਣ ਹੁੰਦਾ?
ਕੌਣ ਹੁੰਦਾ?
ਉਹ ਤੁਸੀਂ ਕਹਿੰਦੇ ਵੈਸੇ ਇੰਗਲਿਸ਼ ਮੀਡੀਅਮ 'ਚ ਪੜ੍ਹੇ ਹੈ, ਹੈਂ?
ਦੱਸੋ ਫਿਰ।
ਤੈਨੂੰ ਪਤਾ ਹੀ ਨਹੀਂਗਾ ਉਸ ਬਾਰੇ। ਮੈਂ ਤੇਰੀ ਮੰਮੀ ਨਾਲ ਜੇ ਕਰੂੰਗਾ ਨਾ, ਤਾਂ ਉਹ ਨਾਲ ਤਾਂ ਫਿਰ ਮੇਰਾ ਉਹੀ ਹੋਊਗਾ ਨਾ ਸ਼ੂਗਰ, ਉਹ ਨਾਲ ਤਾਂ ਫਿਰ ਉਹੀ ਹੋਊਗਾ, ਮੇਰਾ ਲਿਵ ਇਨ ਰਿਲੇਸ਼ਨਸ਼ਿਪ ਹੀ ਹੋਊਗਾ।
ਕੀ ਹੋ ਗਿਆ? ਅੱਛਾ।
ਹੂੰ
ਤੁਸੀਂ ਫਿਰ ਮੇਰੀ ਮੰਮੀ ਨੂੰ call ਲਾਉਂਦੇ ਨਾ, ਮੇਰੀ ਮੰਮੀ ਨਾਲ ਰਹਿਣਾ ਸੀ ਤਾਂ।
ਸ਼ੂਗਰ। ਹੂੰ।
ਮੇਰੀ ਮੰਮੀ ਨਾਲ ਰਹਿਣਾ ਸੀ ਤਾਂ ਮੰਮੀ ਨੂੰ call ਲਾਉਂਦੇ।
ਨਹੀਂ, ਸ਼ੂਗਰ ਡੈਡੀ ਦਾ ਨਾਮ ਪਤਾ ਹੈ? A rich older man who lives gift and young woman. Young woman ਹੋਊਗੀ ਤੇ ਓਲਡਰ ਰਿਚ ਮੈਨ ਹੋਊਗਾ, ਪਤਾ ਹੈ ਨਾ?
ਸੱਚੀ?
ਹੂੰ, ਉਹ ਸ਼ੂਗਰ ਡੈਡੀ ਹੁੰਦਾ ਹੈ।
ਸ਼ੂਗਰ ਡੈਡੀ ਹੋ?
ਹਾਂ, ਮੈਂ ਸ਼ੂਗਰ ਡੈਡੀ ਹਾਂ ਤੇਰਾ।
ਮਤਲਬ ਬॉयਫ੍ਰੈਂਡ ਹੋ ਮੇਰੇ?
ਬॉयਫ੍ਰੈਂਡ ਨਹੀਂ ਹੁੰਦਾ, ਬॉयਫ੍ਰੈਂਡ ਅਲੱਗ ਚੀਜ਼ ਹੁੰਦੀ ਹੈ। ਮਤਲਬ ਬॉयਫ੍ਰੈਂਡ ਵਾਲੀ ਜਿਹੜੀ ਵੀ ਨੀਡ ਹੁੰਦੀ ਹੈ, ਉਹ ਪੂਰੀ ਕਰਦਾ ਹੈ ਤੇ ਤੈਨੂੰ ਗਿਫਟ ਵੀ ਦਿੰਦਾ ਹੈ, ਸਭ ਕੁਝ ਕਰੂਗਾ, ਬਟ ਇੱਕ ਦਾ ਪਲਾਨਿੰਗ ਨਹੀਂ ਹੋ ਸਕਦੀ ਉਹਦੇ ਵਿੱਚ, ਨਾ ਹੀ ਮੈਰਿਜ ਹੋ ਸਕਦੀ ਹੈ ਆਪਣੇ ਵਿਚਕਾਰ।
ਓਕੇ।
ਸਮਝ ਆਈ ਗੱਲ ਮੇਰੀ ਜਾਂ ਨਹੀਂ ਆਈ?
ਸਮਝ ਆਇਆ, ਠੀਕ ਹੈ ਫਿਰ ਹੈ। ਮੈਂ ਨਾ, ਤੁਸੀਂ ਪੂਜਾ ਕੋਲੇ ਗੱਲ ਨਾ ਕਰਿਓ ਜਮਾਂ ਵੀ, ਹੈ ਨਾ, ਵੀ ਗੱਲ ਹੋਈ ਸੀ ਪੂਜਾ ਨਾਲ, ਤੇ ਨਾ ਹੀ ਮੈਂ ਕਹੂੰਗੀ ਵੀ ਮੈਂ ਤੁਹਾਡੇ ਡੈਡੀ ਨਾਲ ਗੱਲ ਕੀਤੀ ਸੀ, ਵੀ ਪੂਜਾ ਨਾਲ ਗੱਲ ਕਰਾ ਦਿਓ, ਠੀਕ ਹੈ?
ਇਹ ਤਾਂ ਧਿਆਨ ਰੱਖਣਾ ਪਊਗਾ ਤੈਨੂੰ। ਤੇ ਇੱਕ ਮੈਂ ਤੈਨੂੰ ਇਹ ਗੱਲ ਦਊਗਾ ਵੀ ਵੀਕ 'ਚ ਇੱਕ ਦੋ ਵਾਰੀ ਤਾਂ ਆਪਾਂ ਨੂੰ ਜਾਣਾ ਹੀ ਪਿਆ ਕਰੂਗਾ ਆਸੇ ਪਾਸੇ ਕਿਤੇ, ਠੀਕ ਹੈ ਨਾ?
ਮੈਂ ਸੋਚ ਕੇ ਦੱਸ ਦੂੰਗੀ ਤੁਹਾਨੂੰ।
ਕੀ ਤੂੰ ਸੋਚ ਕੇ ਦੱਸਣਾ ਤੂੰ? ਤੈਨੂੰ ਆਫਰ ਦੇ ਰਿਹਾ ਮੈਂ ਤੇ ਤੂੰ ਫੇਰ ਵੀ ਨਹੀਂ ਮੰਨ ਰਹੀ ਕਿਸੇ ਲੋਟ।
ਫਿਰ ਆਪਾਂ ਮਿਲ ਕੇ ਗੱਲ ਕਰੀਏ, ਪਰਸੋਂ ਕੌਫੀ ਸ਼ੋਪ 'ਤੇ ਮਿਲੀਏ।
ਪਰਸੋਂ ਆਪਣੇ ਜਿਹੜਾ ਉਹ ਹੈਗਾ ਨਾ ਕੈਫੇਟੇਰੀਆ,
ਹਮ,
ਉੱਥੇ ਆਪਾਂ ਬੈਠ ਕੇ ਆਪਾਂ ਕੋਈ ਕਰਦੇ ਹਾਂ ਕੋਈ ਰਾਬਤਾ ਕਿਸੇ ਤਰੀਕੇ ਦਾ, ਹਨਾ?
ਠੀਕ ਹੈ ਫਿਰ ਮੈਂ, ਠੀਕ ਹੈ, ਕਰਦੇ ਹਾਂ, ਮੈਂ call ਕਰੂੰਗੀ ਤੁਹਾਨੂੰ।
ਤੇ ਇਸ ਟਾਈਮ ਅੱਧੀ ਰਾਤ ਨੂੰ ਹੁਣ ਤੂੰ ਕੀ ਕਰੀ ਜਾਂਦੀ?
ਮੈਂ ਤਾਂ ਪੜ੍ਹਾਈ ਕਰ ਰਹੀ ਸੀ।
ਹੂੰ, ਫਿਰ ਤੂੰ ਪੜ੍ਹਾਈਆਂ ਭੁੱਲ ਜਾਏਂਗੀ ਜੇ ਮੇਰੇ ਨਾਲ ਆ ਗਈ ਤਾਂ।
ਨਹੀਂ, ਪੜ੍ਹਾਈ ਤਾਂ ਕਰਨੀ ਹੈ।
ਹੂੰ।
ਪੜ੍ਹਾਈ ਤਾਂ ਕਰਾਂਗੀ।
ਅੱਛਾ, ਫਿਰ ਐਂ ਕਰੀਂ, ਮੇਰੀ ਗੱਲ ਸੁਣ, ਆਪਾਂ ਪਰਸੋਂ ਆਪਾਂ ਮਿਲਦੇ ਹਾਂ ਫਿਰ, ਚੰਗਾ?
ਠੀਕ ਹੈ ਅੰਕਲ।
ਓਕੇ।
Okay, bye.
Uncle ਨਹੀਂ, ਸ਼ੂਗਰ ਡੈਡੀ ਜੀ।
ਹਾਂਜੀ, ਸ਼ੂਗਰ ਡੈਡੀ ਜੀ, ਬਾਏ।
ਹਾਂ, ਠੀਕ ਹੈ।